ਦੋਸਤੋ, ਸਤਿ ਸ੍ਰੀ ਅਕਾਲ। ਮੈਂ ਪ੍ਰਿਤਪਾਲ ਸਿੰਘ, ਸਾਡਾ YouTube channel Deo Sugarcane Farming Alma। ਅੱਜ ਅਸੀਂ ਵਿਜ਼ਿਟ ਕੀਤਾ ਮਹਿੰਦਰਾ tractor company ਪਠਾਨਕੋਟ, ਗੰਗਾ ਸਿੰਘ tractor company. ਸਾਨੂੰ ਪਸੰਦ ਆਇਆ ਮਹਿੰਦਰਾ ਅਰਜਨ ਅਲਟਰਾ ਵਨ ਛੇ ਸੌ ਪੰਜ D I M S। ਅਸੀਂ ਫਿਟਿੰਗ ਵਾਸਤੇ ਓਕੇ ਕਰਤਾ। ਉਹਦੇ ਵਿੱਚ you pipe ਮਗਰਾਟਾਂ ਦੇ ਵਿੱਚ ਜੋ ਲਗਵਾਈ ਹੈ, ਉਹ ਡਰਾਈਵਰ ਦੀ ਸੇਫਟੀ ਵਾਸਤੇ ਬਹੁਤ ਜ਼ਰੂਰੀ ਹੈ। ਉਸ ਦੇ ਉੱਪਰ ਛਤੜੀ ਲਗਵਾ ਕੇ ਟਰੈਕਟਰ ਦੀ ਪੂਰੀ ਫਿਟਿੰਗ ਹੋਣ ਤੋਂ ਬਾਅਦ ਵਿੱਚ ਟਰੈਕਟਰ ਨੂੰ ਧੋਣ ਵਾਸਤੇ ਖੜਾ ਕਰ ਦਿੱਤਾ। ਧੋਣ ਤੋਂ ਬਾਅਦ ਵਿੱਚ ਟਰੈਕਟਰ ਨੂੰ ਚੰਗੀ ਤਰ੍ਹਾਂ ਕੱਪੜਾ ਮਾਰ ਕੇ ਫੋਟੋ ਸ਼ੂਟ ਵਾਸਤੇ ਖੜਾ ਕਰ ਦਿੱਤਾ। ਆਪਾਂ ਲਈ ਇੱਕ ਯਾਦਗਾਰੀ ਤਸਵੀਰ। ਯਾਦਗਾਰੀ ਤਸਵੀਰ ਲੈਣ ਤੋਂ ਬਾਅਦ ਵਿੱਚ ਆਪਾਂ ਟੇਕਿਆ ਟਰੈਕਟਰ ਨੂੰ ਮੱਥਾ, ਰੱਬ ਨੂੰ ਕੀਤਾ ਯਾਦ, ਬਾਪੂ ਨੂੰ ਕਰਕੇ ਯਾਦ, ਘਰ ਵੱਲ ਨੂੰ ਚਾਲੇ ਪਾ ਦਿੱਤੇ। ਏਜੰਸੀ ਤੋਂ ਬਾਹਰ ਨਿਕਲ ਕੇ ਟਰੈਕਟਰ ਚਲਾ ਕੇ ਮੇਰਾ ਛੋਟਾ ਭਾਈ ਬਲਜਿੰਦਰ ਸਿੰਘ ਘਰ ਲੈ ਕੇ ਆਇਆ। ਟਰੈਕਟਰ ਘਰ ਪਹੁੰਚਣ ਤੋਂ ਪਹਿਲਾਂ ਬੱਚੇ ਸਾਨੂੰ ਰਸਤੇ ਦੇ ਵਿੱਚ ਬਾਹਰ ਹੀ ਖੜੇ ਮਿਲੇ। ਬੱਚੇ ਜਿੱਦ ਕਰਕੇ ਟਰੈਕਟਰ ਦੇ ਉੱਤੇ ਬੈਠ ਕੇ ਘਰ ਪਹੁੰਚੇ ਤੇ ਛੋਟੇ ਬੱਚੇ ਨੇ ਤੇਲ ਚੁਆਈ ਕੀਤੀ। ਤੇਲ ਚੁਆਈ ਦੀ ਰਸਮ ਕਰਨ ਤੋਂ ਬਾਅਦ ਵਿੱਚ ਸਾਰੇ ਟਰੈਕਟਰ ਕੀਤੇ ਇੱਕ ਲਾਈਨ ਦੇ ਵਿੱਚ ਖੜੇ ਖੜੇ ਕਰਕੇ ਟਰੈਕਟਰ ਇੱਕ ਸੋਹਣੀ ਫੋਟੋ ਸ਼ੂਟ, ਯਾਦਗਾਰੀ ਤਸਵੀਰ ਲਈ ਵੀਡੀਓ ਬਣਾਈ। ਪਹਿਲਾ ਟਰੈਕਟਰ ਅਰਜਨ ਛੇ ਸੌ ਪੰਜ ਨਿਊ, ਦੂਸਰਾ ਟਰੈਕਟਰ ਛੱਤੀ ਤੀਹ ਨਿਊ ਹਾਲੈਂਡ ਸਪੈਸ਼ਲ ਐਡੀਸ਼ਨ, ਤੀਸਰਾ ਪੰਜ ਸੌ ਪਚਵੰਜਾ ਅਰਜਨ, ਚੌਥਾ ਚੌਵੀ ਹਾਰਸ ਪਾਵਰ ਮਿੰਨੀ ਕੁਬੋਟਾ। ਇਹ ਟਰੰਚ ਵਿਧੀ ਵਾਲੇ ਗੰਨੇ ਦੀ ਵਹਾਈ ਕਰਨ ਵਾਸਤੇ, ਮਿੱਟੀ ਚੜਾਉਣ ਵਾਸਤੇ, ਸਪਰੇਅ ਕਰਨ ਵਾਸਤੇ ਅਤੇ ਖਾਦ ਪਾਉਣ ਵਾਸਤੇ ਬਹੁਤ ਵਧੀਆ ਕੰਮ ਦਿੰਦਾ। ਮਿੰਨੀ ਟਰੈਕਟਰ ਦੀ ਬਦੌਲਤ ਗੰਨੇ ਦੀ ਫਸਲ ਦੇ ਉੱਪਰ ਖਰਚਾ, ਲੇਬਰ ਖਰਚਾ ਬਹੁਤ ਜ਼ਿਆਦਾ ਘਟ ਜਾਂਦਾ। ਤੁਹਾਨੂੰ ਸਾਡਾ ਇਹ ਨਵੇਂ ਟਰੈਕਟਰ ਅਰਜਨ ਛੇ ਸੌ ਪੰਜ ਦਾ ਵਲੌਗ ਕਿਵੇਂ ਲੱਗਾ, ਕਮੈਂਟਾਂ ਦੇ ਵਿੱਚ ਦੱਸੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰੋ ਤਾਂ ਕਿ ਹੋਰ ਨਵੀਆਂ ਅਪਲੋਡ ਹੋਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਸਾਡੇ ਚੈਨਲ ਤੇ ਤੁਹਾਨੂੰ ਸਾਰੀਆਂ ਖੇਤੀ ਤੇ ਨਿਰਭਰ ਅਤੇ ਟਰੈਕਟਰਾਂ ਤੇ ਨਿਰਭਰ ਹੀ ਵੀਡੀਓ ਦੇਖਣ ਨੂੰ ਮਿਲਣਗੀਆਂ। ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ।